ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਸਾਨੂੰ ਬਹੁਤ ਵਧੀਆ ਕਿਸੇ ਨੇ ਆਪਣੀ ਪਰਸਨਲ ਸਟੋਰੀ ਭੇਜੀ ਹੈ, ਕਹਿੰਦੇ ਵੀ ਤੁਸੀਂ ਜ਼ਰੂਰ ਗੱਲੀਂ ਬਾਤੀਂ ਪੇਸ਼ ਕਰਿਓ। ਉਸ ਕੁੜੀ ਨੇ ਇਹ ਕਿਹਾ, ਉਹ ਕਿਸੇ ਦੀ ਨੂੰਹ ਰਾਣੀ ਹੈ, ਕਹਿੰਦੀ ਬਈ ਮੇਰੀ ਸੱਸ ਹੈ ਜਿਹੜੀ, ਮੈਨੂੰ ਤੇ ਮੇਰੇ ਘਰ ਵਾਲੇ ਨੂੰ ਰਿਸ਼ਤੇਦਾਰਾਂ ਕੋਲ ਬਹੁਤ ਭੰਡਦੀ ਹੈ, ਆਂਢੀਆਂ ਗੁਆਂਢੀਆਂ ਕੋਲ ਬਹੁਤ ਭੰਡਦੀ ਹੈ। ਦੇਖੋ ਜੀ, ਮੈਂ ਪਹਿਲਾਂ ਤਾਂ ਇਹ ਗੱਲ ਕਹੂੰਗੀ ਵੀ ਸਾਨੂੰ ਕੋਈ ਭੰਡੇ, ਅਸੀਂ ਕਿਸੇ ਨੂੰ ਮੌਕਾ ਹੀ ਨਾ ਦਈਏ। ਕਈ ਵਾਰ ਦੁਨੀਆਦਾਰੀ 'ਚ ਕੀ ਚੱਲਦਾ ਹੈ, ਲੋਕੀ ਚੰਗੇ ਭਲੇ ਇਨਸਾਨ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਨੇ। ਕਿਸੇ ਗੱਲੋਂ ਉਹਨਾਂ ਨੂੰ ਕੋਈ ਪਸੰਦ ਨਾ ਹੋਵੇ, ਜਚੇ ਨਾ ਕੋਈ ਧੀ ਭੈਣ, ਉਹਨੂੰ ਭੰਡਣਾ ਸਟਾਰਟ ਕਰ ਦਿੰਦੇ ਨੇ। ਠੀਕ ਹੈ ਜੀ, ਇਹ ਕੰਮ ਨਾ ਕਰਿਆ ਕਰੋ। ਕਈ ਵਾਰ ਅਸੀਂ ਚੰਗੀਆਂ ਧੀਆਂ ਭੈਣਾਂ ਦਾ ਸੁਭਾਅ ਵਿਗਾੜ ਕੇ ਰੱਖ ਦਿੰਦੇ ਹਾਂ। ਨਾ ਸਾਡੇ ਕੰਮ ਗੁਆਂਢੀਆਂ ਨੇ ਆਉਣਾ ਹੈ, ਨਾ ਸਾਡੇ ਕੰਮ ਰਿਸ਼ਤੇਦਾਰਾਂ ਨੇ ਆਉਣਾ ਹੈ। ਸਾਡੇ ਕੰਮ ਆਉਣਾ ਸਾਡੀ ਘਰ ਦੀ ਧੀ ਨੂੰਹ ਨੇ, ਸਾਡੇ ਪੁੱਤ ਨੇ। ਉਹਨਾਂ ਨੇ ਹੀ ਸਾਨੂੰ ਬੁਢਾਪੇ 'ਚ ਸਾਂਭਣਾ ਹੈ, ਉਹਨਾਂ ਨੇ ਹੀ ਸਾਡੇ ਬਰਾਬਰ ਖੜ੍ਹਨਾ ਹੈ, ਉਹਨਾਂ ਨੇ ਹੀ ਸਾਨੂੰ ਦੁੱਖ ਸੁੱਖ 'ਚ ਸਾਂਭਣਾ ਹੈ। ਠੀਕ ਹੈ ਜੀ। ਨੰਬਰ 2 'ਤੇ ਉਸ ਕੁੜੀ ਨੇ ਲਿਖਿਆ, ਕਹਿੰਦੀ ਵੀ ਮੇਰੇ ਘਸੇ ਕੱਪੜੇ ਨਹੀਂ ਦਿਖਦੇ ਮੇਰੀ ਸੱਸ ਨੂੰ, ਧੀ ਦੀ ਪਾਟੀ ਚੁੰਨੀ ਜ਼ਰੂਰ ਦਿਖ ਜਾਂਦੀ ਹੈ। ਦੇਖੋ ਜੀ, ਮੈਂ ਇਹ ਗੱਲ ਵੀ ਜ਼ਰੂਰ ਕਹੂੰਗੀ, ਹਾਂ, ਕੋਈ ਧੀ ਭੈਣ 'ਤੇ ਕੋਈ ਅਤਿਅੰਤ ਮਾੜਾ ਵਕਤ ਹੈ, ਫੇਰ ਤਾਂ ਖੜ੍ਹਦੇ ਹੁੰਦੇ ਨੇ ਪੇਕੇ ਹੀ। ਠੀਕ ਹੈ ਜੀ, ਕਿਸੇ ਹੋਰ ਨੇ ਨਹੀਂ ਖੜ੍ਹਨਾ, ਪੇਕਿਆਂ ਦਾ ਹੀ ਹੱਕ ਹੁੰਦਾ ਖੜ੍ਹਨ ਦਾ। ਪਰ ਜੇ ਧੀ ਭੈਣ ਆਪਣੇ ਘਰ ਖਾਂਦੀ ਪੀਂਦੀ ਹੈ, ਚੰਗੇ ਦਿਨ ਕੱਟਦੀ ਹੈ, ਫਿਰ ਬਾਹਲਾ ਕੁੜੀਆਂ ਨੂੰ ਵੀ ਬੇਟੈਮਾ ਲਟਈਆ ਨਾ ਕਰਾਇਆ ਕਰੋ, ਕਿਉਂਕਿ ਮੁੰਡਿਆਂ ਨੇ ਵੀ ਰੋਟੀ ਖਾਣੀ ਹੈ, ਮੁੰਡਿਆਂ ਨੇ ਵੀ ਆਪਣਾ ਪਰਿਵਾਰ ਪਾਲਣਾ ਹੈ। ਠੀਕ ਹੈ ਜੀ। ਜਿਵੇਂ ਧੀਆਂ ਦਾ ਧਿਆਨ ਰੱਖਦੀਆਂ ਨੇ ਮਾਵਾਂ, ਉਵੇਂ ਨੂੰਹਾਂ ਦਾ ਧਿਆਨ ਵੀ ਰੱਖਿਆ ਕਰੋ। ਮੈਂ ਨੂੰਹਾਂ ਨੂੰ ਵੀ ਕਹਿੰਦੀ ਹਾਂ ਵੀ ਜੇ ਪੁੱਤਰ ਤੁਹਾਤੇ ਕਿਤੇ ਗਲਤੀ ਹੋ ਗਈ, ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਕਿਤੇ ਟੋਕਤਾ, ਕੋਈ ਗੱਲ ਕਹਿਤੀ, ਗੁੱਸਾ ਤੁਸੀਂ ਵੀ ਨਾ ਕਰਿਆ ਕਰੋ। ਠੀਕ ਹੈ, ਮਾੜੀ ਮੋਟੀ ਅੰਦਰ ਸਹਿਣ ਸ਼ਕਤੀ ਰੱਖਿਆ ਕਰੋ। ਹਾਂ, ਬਗੈਰ ਗੱਲ ਤੇ ਸਾਨੂੰ ਕੋਈ ਚਿੰਬੜੇ, ਉੱਥੇ ਸਾਨੂੰ ਗੁੱਸਾ ਆ ਜਾਂਦਾ ਹੈ। ਠੀਕ ਹੈ ਜੀ, ਜੇ ਸਾਤੋਂ ਕਿਤੇ ਗਲਤੀ ਹੋ ਗਈ, ਗਲਤੀ ਤੇ ਮਾਂ-ਬਾਪ ਨੇ ਕਹਿਤਾ, ਉਹ ਚੀਜ਼ ਦਾ ਗੁੱਸਾ ਨਾ ਕਰਿਆ ਕਰੋ। ਠੀਕ ਹੈ, ਮੈਂ ਗੱਲ ਕਰਦੀ ਹਾਂ ਸੱਸਾਂ ਨੂੰ। ਆਹ ਜਿਹੜਾ ਭੰਡਣਾ, ਬਹੁਤ ਦੇਖਿਆ ਵੀ ਹੈ ਦੁਨੀਆਂਦਾਰੀ 'ਚ। ਜਿਹੜੀ ਵੀ ਗੱਲ ਹੁੰਦੀ ਹੈ, ਆਪਣੇ ਘਰ ਬਹਿ ਕੇ ਨਿਬੇੜ ਲਿਆ ਕਰੋ। ਜਿਹੜੀ ਵੀ ਝਿੜਕਾ ਝੜਕੀ ਕਰਨੀ ਹੈ ਆਪਣੀ ਨੂੰਹ ਨੂੰ, ਆਪਣੇ ਮੁੰਡੇ ਨੂੰ, ਅੰਦਰ ਵੜ ਕੇ ਕਰ ਲਿਆ ਕਰੋ। ਕਿਉਂਕਿ ਜੇ ਅਸੀਂ ਗੁਆਂਢੀਆਂ ਕੋਲ ਗੱਲ ਕਰਾਂਗੇ, ਗੁਆਂਢੀਆਂ ਨੇ ਤਾਂ ਗਾਹਾਂ 10 ਨੂੰ ਹੋਰ ਦੱਸਣੀ ਹੈ। ਠੀਕ ਹੈ ਜੀ, ਉਹ 'ਚ ਤੁਹਾਡੇ ਬੱਚਿਆਂ ਦਾ ਹੀ ਘਟਾਓ ਹੈ, ਤੁਹਾਡਾ ਵੀ ਘਟਾਓ ਹੈ। ਅਗਲਾ ਕਹਿੰਦਾ ਇੱਕ ਮਾਂ ਏ ਭੰਡਦੀ ਫਿਰਦੀ ਆ ਆਪਣੀ ਨੂੰਹ ਨੂੰ। ਨਾਲੇ ਤਾਂ ਅਗਲੀਆਂ ਪਹਿਲਾਂ ਸੁਣ ਲੈਂਦੀਆਂ ਨੇ, ਫਿਰ ਬਾਅਦ 'ਚੋਂ ਮਜ਼ਾਕ ਉਡਾਉਂਦੀਆਂ ਨੇ। ਠੀਕ ਹੈ, ਨੂੰਹ ਨੇ ਕਿਤੇ ਸਦਾ ਨਵੀਂ ਨਵੇਲੀ ਓ ਨਹੀਂ ਰਹਿਣਾ, ਉਹਨੇ ਵੀ ਮੈਚਿਓਰ ਹੋਣਾ ਹੈ, ਉਹਨੇ ਵੀ ਸਿਆਣੀ ਅਵਸਥਾ 'ਚ ਆਉਣਾ ਹੈ। ਫਿਰ ਧੀ ਭੈਣ ਦੇ ਉੱਪਰ ਇੱਕ ਵਾਰ ਧੱਬਾ ਲੱਗਿਆ ਹੋਇਆ ਸਾਰੀ ਉਮਰ ਲਹਿੰਦਾ ਨਹੀਂ। ਠੀਕ ਹੈ ਜੀ, ਇਹ ਕੰਮ ਨਾ ਕਰਿਆ ਕਰੋ ਬਈ। ਜੋ ਵੀ ਗੱਲ ਹੈ ਆਪਣੀ ਅੰਦਰ ਬੈਠ ਕੇ ਹੀ ਨਿਬੇੜ ਲਿਆ ਕਰੋ। ਜੇ ਤੁਹਾਨੂੰ ਕੁੜੀਆਂ ਦੀ ਚਿੰਤਾ ਹੈ ਤਾਂ ਨੂੰਹਾਂ ਦੀ ਚਿੰਤਾ ਵੀ ਰੱਖਿਆ ਕਰੋ, ਕਿਉਂਕਿ ਨੂੰਹਾਂ ਨੇ ਹੀ ਤੁਹਾਡਾ ਹਰ ਇੱਕ ਜਗ੍ਹਾ ਸਾਥ ਦੇਣਾ ਹੈ। ਧੀਆਂ ਨੂੰ ਤਾਂ ਟਾਈਮ ਨਾਲ ਹੀ ਦਿੱਤਾ ਜਾਵੇ, ਉਹੀ ਬਹੁਤ ਹੈ। ਕਿਸੇ ਪਰ ਮਾੜਾ ਵਕਤ ਹੈ, ਡਟ ਕੇ ਖੜ੍ਹ ਜਾਓ, ਇਹੀ ਜਿਹੀ ਵੀ ਗੱਲ ਨਹੀਂ। ਧੀ ਨਾਲ ਆਪਣੇ ਹੀ ਖੜ੍ਹਦੇ ਹੁੰਦੇ ਨੇ, ਪਰਾਏ ਥੋੜ੍ਹੀ ਖੜ੍ਹਦੇ ਹੁੰਦੇ ਨੇ। ਵੀ ਸੋਈ ਗੱਲਾਂ ਹੈ। ਇਹ ਛੋਟੀਆਂ ਛੋਟੀਆਂ ਗੱਲਾਂ, ਇਹਨਾਂ ਦੇ ਬਖੇੜੇ ਬਹੁਤ ਬੜੇ ਹੁੰਦੇ ਨੇ। ਲੋਕੀ ਤਾਂ ਫੰਗਾਂ ਦੀਆਂ ਡਾਰਾਂ ਬਣਾ ਲੈਂਦੇ ਨੇ। ਪਿੰਡ ਪਿੰਡ ਆਹੀ ਹਾਲ ਹੈ। ਕੋਈ ਇੱਥੇ ਸਮਾਜ 'ਚ ਕੋਈ ਇੰਨਾ ਦੁੱਧ ਧੋਤਾ ਨਹੀਂ ਹੈਗਾ ਵੀ ਜਿਹੜਾ ਕੋਈ ਕਿਸੇ ਦੀ ਗੱਲ ਨੂੰ ਢਿੱਡ 'ਚ ਸਮਾ ਲੂ। ਅਗਲੀ ਜਿੰਨਾ ਚਿਰ ਗਾਹਾਂ 10 ਨੂੰ ਨਹੀਂ ਦੱਸਦੀ ਨਾ ਵੀ ਫਲਾਣੇ ਦੀ ਨੂੰਹ ਇਹੀ ਜਿਹੀ ਹੈ, ਉਹਦੀ ਤਾਂ ਸੱਸ ਦੱਸ ਕੇ ਗਈ ਹੈ, ਉਨਾ ਚਿਰ ਅਗਲੀ ਨੂੰ ਰੋਟੀ ਹਜ਼ਮ ਨਹੀਂ ਆਉਂਦੀ। ਸੋਈ ਗੱਲਾਂ ਹੈ, ਇਹ ਕੰਮ ਨਾ ਕਰਿਆ ਕਰੋ। ਇਹ ਸੱਸਾਂ ਲਈ ਬਹੁਤ ਗਲਤ ਹੈ। ਅਸੀਂ ਧੀਆਂ ਦੀ ਗੱਲ ਤਾਂ ਛਪਾ ਲੈਂਦੇ ਹਾਂ ਅੰਦਰੇ, ਨੂੰਹਾਂ ਦੀ ਗੱਲ ਨੂੰ ਅਸੀਂ ਛੱਜ 'ਚ ਪਾ ਕੇ ਛੰਡ ਦਿੰਦੇ ਹਾਂ। ਹਾਂ, ਜਿਹੜੀ ਜੱਗ ਜ਼ਾਹਰ ਮਾੜੀ ਹੁੰਦੀ ਹੈ, ਉਹਨੂੰ ਤਾਂ ਸਾਰਾ ਸਮਾਜ ਜਾਣਦਾ ਹੁੰਦਾ ਹੈ, ਆਲਾ ਦੁਆਲਾ ਵੀ ਜਾਣਦਾ ਹੁੰਦਾ, ਰਿਸ਼ਤੇਦਾਰ ਵੀ ਜਾਣਦੇ ਹੁੰਦੇ ਆ। ਜੇ ਘਰ 'ਚ ਧੀਆਂ ਭੈਣਾਂ ਤੇ ਮਾੜੀ ਮਾੜੀ ਗਲਤੀ ਤੇ ਅਸੀਂ ਲੋਕਾਂ ਕੋਲ ਭੰਡਦੇ ਫਿਰੀਏ, ਉਹ ਨਹੀਂ ਨਾ ਚੰਗਾ ਹੈਗਾ। ਛੋਟੀਆਂ ਛੋਟੀਆਂ ਗਲਤੀਆਂ ਬੱਚਿਆਂ ਦੀਆਂ, ਸਾਡੀ ਧੀ ਤੇ ਵੀ ਬਹੁਤ ਗਲਤੀਆਂ ਹੋ ਜਾਂਦੀਆਂ ਨੇ ਕੰਮ ਕਰਦੀ ਤੋਂ। ਅਸੀਂ ਧੀਆਂ ਨੂੰ ਤਾਂ ਕਦੇ ਬਾਹਰ ਭੰਡਿਆ ਨਹੀਂ ਹੈਗਾ, ਨੂੰਹਾਂ ਨੂੰ ਕਾਹਤੇ ਭੰਡਦੇ ਆ? ਇੱਥੇ ਤਾਂ ਫਿਰ ਧੀ ਔਰ ਨੂੰਹ 'ਚ ਫਰਕ ਆ ਗਿਆ ਨਾ। ਬਈ ਇਹ ਕੰਮ ਨਾ ਕਰਿਆ ਕਰੋ, ਰਿਕੁਐਸਟ ਹੈ ਇਹ, ਆਪਣੇ ਘਰਾਂ ਨੂੰ ਜੋੜ ਕੇ ਰੱਖਿਆ ਕਰੋ, ਆਪਣੇ ਘਰਾਂ 'ਚ ਇਤਫਾਕ ਰੱਖਿਆ ਕਰੋ, ਆਪਣੇ ਘਰਾਂ 'ਚ ਪਿਆਰ ਨਾਲ ਰਿਹਾ ਕਰੋ। ਸੱਸ ਨੂੰਹ, ਅੱਜ ਕੱਲ੍ਹ ਤਾਂ ਕੁੜੀਆਂ ਚਿੜੀਆਂ ਇੰਨੀਆਂ ਸੂਝਵਾਨ ਹੋ ਗਈਆਂ, ਸੱਸ ਨੂੰਹ ਫਰੈਂਡਲੀ ਰਹਿੰਦੀਆਂ ਨੇ। ਅੱਜ ਕੱਲ੍ਹ ਨਹੀਂ ਪਤਾ ਲੱਗਦਾ ਹੈਗਾ ਬਈ ਸੱਸ ਕੋਲ ਧੀ ਖੜ੍ਹੀ ਹੈ ਕਿ ਨੂੰਹ ਖੜ੍ਹੀ ਹੈ। ਕਈ ਘਰਾਂ 'ਚ ਇੰਨੇ ਵਧੀਆ ਮਾਹੌਲ ਨੇ। ਸੋਈ ਗੱਲਾਂ, ਇਹ ਕੰਮ ਨਾ ਕਰਿਆ ਕਰੋ, ਧੀ ਭੈਣ ਨੂੰ ਬਾਹਰ ਨਾ ਭੰਡਿਆ ਕਰੋ ਜਮਾਂ ਹੀ। ਜਿਹੜੀ ਗੱਲ ਆਪਣੇ ਬੱਚੇ ਨੂੰ ਬਿਠਾ ਕੇ ਕਹਿ ਲਓ ਵੀ ਪੁੱਤਰ, ਤੈਂ ਆਹ ਗਲਤੀ ਕੀਤੀ ਹੈ। ਚਲੋ ਠੀਕ ਹੈ ਜੀ, ਬਈ ਇਹ ਬਹੁਤ ਗਲਤ ਗੱਲ ਹੈ ਆਪਣੇ ਲਈ। ਚਲੋ ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਗਲਤੀ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।